ਨਹੀਂ ਸਰ ਵੀਡੀਓ। ਹਾਂ ਪੁੱਤ, ਬੈਠੇ ਹੋ?
ਚੀਜ਼ੀ ਲੈਂਦੀ?
ਲਿਆਂਦੀ ਪੁੱਤ, ਲਿਆਂਦੀ।
ਪਟਾਕੇ ਲੈਂਦੇ?
ਲਿਆਂਦੀ ਸੋਹਣਿਆ।
ਮੋਮਬੱਤੀਆਂ।
ਸਾਰਾ ਕੁਝ ਲੈ ਕੇ ਆਈ ਆਵੇ ਪੁੱਤ, ਚੀਜ਼ੀਆਂ ਲੈ ਕੇ ਆਈ।
ਠੀਕ ਆ।
ਪਟਾਕੇ ਨਹੀਂ ਪੁੱਤ ਲਿਆਂਦੇ। ਪਟਾਕੇ ਨਾ ਆਪਾਂ ਸਵੇਰੇ ਏਦਾਂ ਕਰਾਂਗੇ ਵੀ ਤੁਸੀਂ ਮੇਰੇ ਨਾਲ ਚੱਲਿਓ। ਆ ਵੇਖੋ ਨਾ, ਰਤਨਜੀਤ ਆਂਟੀ ਨੇ ਮੈਨੂੰ ਪੈਸੇ ਦਿੱਤੇ ਸੀਗੇ ਹਜ਼ਾਰ ਰੁਪਇਆ, ਤੇ ਉਹ ਆਂਟੀ ਕਹਿੰਦੀ ਆਪਣੇ ਬੱਚਿਆਂ ਨਾਲ ਦੀਵਾਲੀ ਮਨਾ ਲਿਓ ਤੂੰ ਹੈਂ।
ਠੀਕ ਆ।
ਤੁਸੀਂ ਤੇ ਆ ਵੇਖੋ ਪ- ਪਟਾਕੇ ਇਹਦੇ ਲਿਆਵਾਂਗੇ ਆਪਾਂ। ਤੇ ਆਵੇ ਮੈਂ ਮੋਮਬੱਤੀ ਤੇ ਆਵੇ ਇਹ ਮੋਮਬੱਤੀਆਂ ਵੀ ਲਿਆਈ। ਆਵੇ ਆਪਾਂ ਉਹ ਮਿੱਠਾ ਵੀ ਲੈ ਕੇ ਆਈ ਮੈਂ ਕਿੰਨਾ। ਉਹ ਮੇਰੇ ਪੁੱਤ ਨੂੰ, ਉਹ ਆਪਣੇ ਬੱਚਿਆਂ ਨੂੰ ਦੇਵਾਂ। ਆ ਜਾ ਮੇਰੇ ਪੁੱਤ, ਆਪਾਂ ਪਟਾਕੇ ਵੀ ਲੈ ਕੇ ਆਵਾਂਗੇ ਚੰਗਾ। ਸ਼ਾਮੀ ਜਾਇਓ ਮੇਰੇ ਨਾਲ ਤੇ ਆਪਾਂ ਪਟਾਕੇ ਲੈ ਕੇ ਆਵਾਂਗੇ। ਤੇ ਜਿੱਦਾਂ ਲੋਕੀ ਦੀਵਾਲੀ ਮਨਾਉਣਗੇ ਨਾ, ਉਦਾਂ ਤੁਸੀਂ ਵੀ ਮਨਾ ਲਿਓ। ਆ ਫੜੋ ਮੇਰਾ ਪੁੱਤ, ਸ਼ਾਮੀ ਮੇਰੇ ਨਾਲ ਚੱਲੋ ਤੁਸੀਂ ਚੰਗਾ। ਆ ਚੀਜ਼ੀ ਖਾ ਲਓ, ਖਾ ਲਓ। ਲੈ ਪੁੱਤੀਏ, ਖਾ ਕੇ ਵੇ ਸਵਾਦ ਆ। ਹਾਂ ਆ ਪਤਾ ਸਾਨੂੰ ਵੀ ਹੁਣ ਆਪਾਂ ਵੀ ਆਪਾਂ ਦੀਵਾਲੀ ਮਨਾਵਾਂਗੇ ਹਨਾ। ਆਂਟੀ ਬੜੀ ਚੰਗੀ, ਰਤਨਜੀਤ ਆਂਟੀ ਨੇ ਮੈਨੂੰ ਆਵੇ ਕਿੰਨੇ ਪੈਸੇ ਦਿੱਤੇ, ਕਹਿੰਦੀ ਤੂੰ ਆਪਣੇ ਬੱਚਿਆਂ ਨਾਲ ਦੀਵਾਲੀ ਮਨਾ ਚੰਗਾ। ਹੁਣ ਪਿਛਲੀ ਵਾਰ ਨਹੀਂ ਨਾ ਸਾਡੇ ਕੋਲ ਹੈਗੇ ਪੈਸੇ, ਕਹਿਣੋ ਪਿਛਲੀ ਵਾਰ ਸਾਡੇ ਕੋਲ ਪੈਸੇ ਨਹੀਂ ਨਾ ਹੈਗੇ ਤੇ ਆਪਾਂ ਦੀਵਾਲੀ ਨਹੀਂ ਮਨਾਈ ਹਨਾ। ਤੇ ਹੁਣ ਸਾਨੂੰ ਆਂਟੀ ਨੇ ਪੈਸੇ ਦੇ ਦਿੱਤੇ ਪੁੱਤ, ਹੁਣ ਆਪਾਂ ਦੀਵਾਲੀ ਮਨਾਵਾਂਗੇ ਹਨਾ। ਤੇ ਛੇ ਛੇ ਤੁਸੀਂ ਵੱਡੇ ਹੋ ਜਾਣਾ ਵਾ, ਫਿਰ ਤੁਸੀਂ ਵੀ ਕੰਮ ਕਰਿਆ ਕਰਿਓ ਹਨਾ। ਤੇ ਸਾਰੇ ਜਣੇ ਆਪਾਂ ਸਾਰੇ ਜਣੇ ਖੁਸ਼ੀ ਖੁਸ਼ੀ ਦੀਵਾਲੀ ਮਨਾਇਆ ਕਰਾਂਗੇ। ਸਵਾਦ ਹੈ ਚੀਜ਼ੀ? ਸ਼ਾਮੀ ਫਿਰ ਕਿੱਥੋਂ ਲਿਆਉਣੇ ਪਟਾਕੇ ਆਪਾਂ?
ਬਾਜ਼ਾਰ ਤੋਂ।
ਬਾਜ਼ਾਰ ਚੋਂ? ਉਹ ਕਿੰਨੇ ਆਹ ਪੰਜ ਸੌ ਦੇ ਕਿੰਨੇ ਪਟਾਕੇ ਆ ਜਾਣੇ ਆ ਹਨਾ।
ਹਾਂਜੀ।
ਵਾਹਵਾ ਸਾਰੇ ਪਟਾਕੇ ਲਿਆਵਾਂਗੇ ਤੇ ਤੁਸੀਂ ਦੋਵੇਂ ਭੈਣ ਭਰਾ ਚਾਇਓ ਰਲ ਕੇ ਚੰਗਾ। ਆਹ ਆਹ ਮੋਮਬੱਤੀਆਂ ਵੀ ਲਿਆਈ ਮੈਂ, ਆਵੇ ਕਿੰਨੀਆਂ ਮੋਮਬੱਤੀਆਂ ਆਈਆਂ। ਫਿਰ ਆਪਾਂ ਨਾ ਸਾਰੇ ਹੀ ਰਾਤ ਨੂੰ ਲਾਉਂਦੇ ਆ ਅੱਜ ਚੰਗਾ। ਤੂੰ ਆ ਆ ਦੋ ਲੈ ਕੇ ਨਾ ਮੇਰਾ ਪੁੱਤ, ਤੂੰ ਗੁਰਦੁਆਰੇ ਚਲਾਈ ਚੰਗਾ। ਦੋ ਗੁਰਦੁਆਰੇ ਜਗਾਈ, ਬਾਕੀ ਆਪਾਂ ਸਾਰੀਆਂ ਘਰ ਲਾ ਲਾਂਗੇ ਇੰਨੀਆਂ ਹਨਾ। ਠੀਕ ਹੈ? ਤੇ ਚਲੋ ਫਿਰ ਮੇਰੀ ਗੱਲ ਸੁਣੋ, ਤੁਸੀਂ ਆ ਜਾਓ ਮੇਰੇ ਨਾਲ, ਜਾਣਾ ਜੇ ਤੇ ਪਟਾਕੇ ਲੈਣ ਜਾਣਾ। ਜਾਈਏ ਭਲਾਈਏ ਪਟਾਕੇ ਵੀ, ਫਿਰ ਮੁੜ ਕੇ ਹਨੇਰਾ ਹੋ ਜਾਣਾ, ਫਿਰ ਬਾਜ਼ਾਰ 'ਚ ਪੁੱਤ ਰਸ਼ ਹੋ ਜਾਂਦਾ ਵਾ ਹਨਾ। ਮੈਂ ਤਾਂ ਨਹੀਂ ਲੈ ਕੇ ਆਈ ਤੁਹਾਡੇ ਲਈ ਪੁੱਤ ਪਟਾਕੇ ਕਿ ਤੁਸੀਂ ਮੈਂ ਕਿਹਾ ਛੋਟੇ ਹੋ ਨਾ ਵੀ ਮੈਨੂੰ ਤੇ ਪਤਾ ਨਹੀਂ ਕੀ ਕੀ ਲੈਣਾ ਹੁੰਦਾ, ਤੁਹਾਨੂੰ ਪਤਾ ਕੀ ਕੀ ਲਈਦਾ ਵਾ ਹਨਾ। ਫਿਰ ਆਪਾਂ ਚੱਲਦੇ ਆ ਸਾਰੇ ਜਣੇ ਤੇ ਲੈ ਆਉਂਦੇ ਪਟਾਕੇ ਵੀ, ਤੇ ਫੇਰ ਹੀ ਆਪਾਂ ਆ ਕੇ ਬਾਕੀ ਸਾਰੇ ਕੰਮ ਕਰਦੇ ਘਰ ਦੇ। ਚੱਲੀਏ ਆਪਾਂ ਪਟਾਕੇ ਲੈਣ? ਚੀਜ਼ੀ ਖਾ ਲਓ ਮੇਰੇ ਪੁੱਤ, ਹੋਰ ਹੋਰ ਲੈ ਲਓ। ਆ ਵੇਖੋ ਮੈਂ
ਬਸ ਮੰਮਾ ਸਾਡੇ।
ਚਲੋ ਪੁੱਤ, ਥੋੜ੍ਹੇ ਥੋੜ੍ਹੇ ਲੈ ਲਓ, ਲੈ ਲਓ ਮੇਰੇ ਸੋਨਾ, ਲੈ ਲੈ ਪੁੱਤ, ਤੂੰ ਵੀ ਲੈ ਲੈ। ਚੱਲ ਠੀਕ ਆ। ਆਪਾਂ ਨਾ ਆਂਟੀ ਦਾ ਸਵੇਰੇ thank you ਕਰਕੇ ਆਉਣਾ ਸਾਰਿਆਂ ਜਣਿਆਂ ਨੇ ਚੰਗਾ। ਆਂਟੀ ਕਰਕੇ ਪੁੱਤ ਅੱਜ ਸਾਡੇ ਘਰ ਦੀਵਾਲੀ ਮਨਾਉਂਦੇ ਆ ਆਪਾਂ, ਆਂਟੀ ਨੇ ਪੈਸੇ ਦਿੱਤੇ ਸਾਨੂੰ ਹਨਾ। ਚਲੋ ਉੱਠੋ ਮੇਰੇ ਪੁੱਤ, ਆਓ ਆਪਾਂ ਪਟਾਕੇ ਲੈ ਕੇ ਆਈਏ। ਸੋਹਣੇ ਸੋਹਣੇ ਬੱਚੇ ਆ ਇਹ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਹੋ?
ਹਾਂ, ਠੀਕ ਠਾਕ, ਤੂੰ ਸੁਣਾ, ਤੇਰਾ ਕੀ ਹਾਲ ਹੈ?
ਬਸ ਠੀਕ ਹੈ ਆਂਟੀ। ਆਂਟੀ ਮੈਂ ਨਾ ਤੁਹਾਡਾ ਧੰਨਵਾਦ ਕਰਨਾ ਸੀਗਾ ਕਿ ਤੁਸੀਂ ਨਾ ਉਹ
ਹਾਂ। ਆ ਇੱਥੇ ਆ ਤੂੰ। ਉੱਤੇ ਬਹਿ।
ਉੱਤੇ ਆਂਟੀ ਉੱਤੇ।
ਆਂਟੀ ਤੁਸੀਂ ਕਿੰਨੇ ਚੰਗੇ ਆ। ਮੈਂ ਤੁਹਾਡੇ ਕਰਕੇ ਨਾ ਆਂਟੀ ਮੇਰੇ ਘਰ ਰਾਤੀ ਨਾ ਦੀਵੇ ਜਾਗੇ ਆ।
ਹਾਂ। ਚੱਲ ਕੋਈ ਨੀ ਪੁੱਤ, ਫਿਰ ਕੀ ਹੋਇਆ, ਮਹਾਰਾਜ ਸਭ ਨੂੰ ਦਿੰਦਾ ਵਾਹਿਗੁਰੂ।
ਨਹੀਂ ਆਂਟੀ, ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਕਰਕੇ ਮੇਰੇ ਬੱਚੇ ਵੀ ਖੁਸ਼ ਹੋ ਗਏ।
ਹਾਂ।
ਮੈਂ ਥੋੜਾ ਥੋੜਾ ਆਪਣੇ ਬੱਚਿਆਂ ਨੂੰ ਸਮਾਨ ਵੀ ਲਿਆਤਾ, ਪਟਾਕੇ ਵੀ ਚਲਾ ਲਏ ਮੇਰੇ ਨਿਆਣਿਆਂ ਨੇ, ਮਿੱਠਾ ਵੀ ਮੈਂ ਲੈ ਗਈ ਆਪਣੇ ਘਰ ਬੱਚਿਆਂ ਨੇ, ਚੱਲ ਜੋ ਜੋ ਖਾਣਾ ਸੀ ਮੈਂ ਲਿਆਤਾ।
ਚੱਲ ਚੰਗਾ ਹੋਇਆ, ਮੈਨੂੰ ਵੀ ਖੁਸ਼ੀ ਹੋਈ ਤੇਰੇ ਮੂੰਹੋਂ ਸੁਣ ਕੇ ਇਹ ਗੱਲ ਵੀ ਚੱਲ ਤੂੰ ਆਪਣੇ ਬੱਚਿਆਂ ਲਈ ਮਠਿਆਈ ਖੜੀ, ਮੋਮਬੱਤੀਆਂ ਜਗਾਈਆਂ ਹਨਾ, ਵਧੀਆ ਲੱਗਾ ਮੈਨੂੰ ਸੁਣ ਕੇ।
ਪਰ ਆਂਟੀ ਤਾਂ ਅੱਜ ਮੇਰੇ ਘਰ ਵਿੱਚ ਤੁਹਾਡੇ ਕਰਕੇ ਰੁਸ਼ਨਾਈ ਆ ਦੀਵਾਲੀ, ਨਹੀਂ ਤੇ ਤੁਹਾਨੂੰ ਪਤਾ ਹੈ ਮੈਨੂੰ ਜਿੱਦਾਂ ਇਹਨਾਂ ਨੇ ਸਾਹਮਣੇ ਰਵਿੰਦਰ ਹੋਣਾ ਦਿੱਤਾ ਸੀ ਸੌ ਰੁਪਇਆ, ਆਂਟੀ ਦੀਦੀ ਹੋਣਾ ਸੌ ਰੁਪਇਆ ਦਿੱਤਾ ਸੀ ਮੈਨੂੰ, ਤੇ ਆਂਟੀ ਉਹ ਸੈੱਟ ਸੁੱਟ ਜੇ ਮੈਂ ਕੀ ਕਰਨੇ, ਮੈਂ ਕਿੱਥੇ ਜਾ ਕੇ ਪਾ ਕੇ ਬਹਿਣੇ ਸੀਗੇ।
ਹੂੰ।
ਤੁਹਾਨੂੰ ਪਤਾ ਮੈਨੂੰ ਤੇ ਇਹ ਹੀ ਕਿ ਚੱਲ ਕੁਛ ਕੁ ਪੈਸਾ ਧੇਲਾ ਜਾਂ ਕੁਛ ਦੇ ਦਿੰਦੇ, ਚੱਲ ਨਿਆਣਿਆਂ ਲਈ ਪਟਾਕੇ ਪਟੂਕੇ ਲੈ ਦਿੰਦੇ ਤੇ ਫੇਰ ਹੀ ਸੀ। ਤੇ ਆਂਟੀ ਜੇ ਮੈਂ ਤੁਹਾਡੇ ਤੁਸੀਂ ਮੈਨੂੰ ਨਾ ਦਿੰਦੇ ਤੇ ਫਿਰ ਮੈਂ ਤੇ ਏਦਾਂ ਹੀ ਬਹਿਣਾ ਸੀ ਨਾ ਰਾਤ ਨੂੰ, ਮੇਰੇ ਨਿਆਣੇ ਤਰਸਣਾ ਸੀ ਨਾ ਲੋਕਾਂ ਵੱਲ ਵੇਖ ਵੇਖ ਕੇ।
ਚੱਲ ਕੋਈ ਨੀ ਪੁੱਤ, ਸਾਰਿਆਂ ਦੇ ਦਿਲ ਇੱਕੋ ਜਿਹੇ ਨੀਗੇ ਹੁੰਦੇ ਹਨਾ, ਕੋਈ ਥੋੜੇ ਚੋਂ ਥੋੜਾ ਵੀ ਦੇ ਕੇ ਖੁਸ਼ ਹੁੰਦਾ ਆ, ਕੋਈ ਭਰਿਆ ਘਰ ਹੋਏ ਤਦ ਵੀ ਵਿੱਚੋਂ ਨਹੀਂ ਚੁਟਕੀ ਕਿਸੇ ਨੂੰ ਦੇ ਸਕਦੇ। ਤੇ ਮੈਨੂੰ ਖੁਸ਼ੀ ਹੋਈ ਤੇਰੇ ਕੋਲ ਸੁਣ ਕੇ ਕਿ ਤੇਰੇ ਬੱਚਿਆਂ ਨੇ ਮਠਿਆਈ ਖਾਧੀ ਆ, ਮੋਮਬੱਤੀਆਂ ਬਾਲੀਆਂ, ਵਧੀਆ ਲੱਗਾ ਆ। ਪਰ ਇਹ ਆ ਵੀ ਚਲੋ ਮਹਾਰਾਜ ਹਰ ਇੱਕ ਨੂੰ ਦਿੰਦਾ ਆ।
ਪਰ ਆਂਟੀ ਕ- ਕਹਿਣ ਦਾ ਮਤਲਬ ਵੀ ਸਾਨੂੰ ਤੇ ਆਸ ਤੁਹਾਡੇ ਤੁਹਾਡੇ ਲੋਕਾਂ ਤੇ ਹੀ ਹੁੰਦੀ ਆ ਜਿਨ੍ਹਾਂ ਦੇ ਘਰ ਕੰਮ ਕਰੀਦਾ ਵਾ, ਤੇ ਫਿਰ ਇਹ ਜੇ ਸਾਨੂੰ ਤੁਸੀਂ ਲੋਕ ਵੀ ਨਾ ਦਵੋ ਤੇ ਫਿਰ ਆਂਟੀ ਅਸੀਂ ਕਿੱਥੋਂ ਆਪਣੇ ਗੁਜ਼ਾਰੇ ਕਰਨੇ ਹੁੰਦੇ ਆ।
ਫਿਰ ਮਾੜੀ ਗੱਲ ਹੈ ਨਾ, ਜੇ ਸਾਨੂੰ ਜੀ ਸਾਡਾ ਜੀ ਕਰਦਾ ਹੈ ਕਿ ਅਸੀਂ ਆਹ ਆਹ ਸ਼ੌਕ ਕਰੀਏ ਦੀਵਾਲੀ ਤੇ, ਕੋਈ ਦਿਨ ਤਿਉਹਾਰ ਆਇਆ ਤਾਂ ਆਪਾਂ ਇਸ ਤਰ੍ਹਾਂ ਮਠਿਆਈਆਂ ਲਿਆਈਏ, ਦੀਵਾਲੀ ਤੇ ਦੀਵੇ ਬਾਲੀਏ, ਬੱਚਿਆਂ ਨੂੰ ਨਵੇਂ ਕੱਪੜੇ ਦੇਈਏ, ਤੇ ਕਿ ਸਾਰਿਆਂ ਦੇ ਵਿੱਚ ਦਿਲ ਉਹੋ ਜਿਹਾ ਹੀ ਹੁੰਦਾ ਆ, ਹਰ ਕੋਈ ਆਪਣੇ ਬੱਚਿਆਂ ਨੂੰ ਦੇ ਕੇ ਖੁਸ਼ ਹੁੰਦਾ।
ਆਂਟੀ ਆਪ ਸੂਟ ਵੀ ਪਾਇਆ ਜਿਹੜਾ ਤੁਹਾਡੀ ਨੂੰਹ ਦਾ ਸੀ, ਤੁਸੀਂ ਮੈਨੂੰ ਦਿੱਤਾ ਨਾ, ਵੇਖੋ ਕਿੰਨਾ ਸੋਹਣਾ ਲੱਗਣ ਡਿਆ ਵੇਖੋ।
ਹੂੰ, ਚੱਲ ਵਧੀਆ ਲੱਗਾ ਤੇ ਬੜਾ ਸੋਹਣਾ ਫਿੱਟ ਆ ਗਿਆ ਤੈਨੂੰ।
ਆਹੋ, ਨਹੀਂ ਥੋੜਾ ਖੁੱਲਾ ਜਿਹਾ ਸੀ ਤੇ ਫਿਰ ਮੈਂ ਸੀਨ ਮਾਰ ਲਈ ਸੀ, ਬੜਾ ਵਧੀਆ ਆ ਗਿਆ ਮੈਨੂੰ।
ਹਾਂ। ਅੱਛਾ ਅੱਛਾ, ਨਹੀਂ ਚੱਲ ਬੜਾ ਵਧੀਆ ਲੱਗਾ ਪਾਇਆ।
ਆਹੋ, ਨਹੀਂ ਮੈਂ ਮੈਂ ਤੇ
ਉਹ ਵੀ ਤੇਰੇ ਵਰਗੀ ਜਵਾਨ ਆ ਨਾ, ਤਾਂ ਕਰਕੇ ਤੇਰਾ ਨਾਪ ਉਹਦੇ ਨਾਲ ਰਲ ਗਿਆ।
ਹਾਂਜੀ, ਮੈਂ ਤੇ ਪਹਿਲਾਂ ਕਿਹਾ, ਮੈਂ ਕਿਹਾ ਪਹਿਲਾਂ ਮੈਂ ਆਂਟੀ ਦਾ ਧੰਨਵਾਦ ਕਰਕੇ ਤੇ ਫਿਰ ਕੱਲ ਮੈਂ ਛੁੱਟੀ ਕਰ ਲਈ ਸੀਗੀ, ਮੈਂ ਕਿਹਾ ਚੱਲ ਕੋਈ ਨੀ ਸਾਰੇ ਛੁੱਟੀ ਕਰਦੇ ਤੇ ਚੱਲ ਮੈਂ ਵੀ ਰੈਸਟ ਕਰ ਲੈਂਦੀ ਹਾਂ।
ਹਾਂ। ਚੱਲ ਪੁੱਤ, ਆਂਟੀ ਦਾ ਧੰਨਵਾਦ ਕਾਹਦਾ ਕਰਨਾ ਆ, ਉਹ ਮਹਾਰਾਜ ਦੇਣ ਵਾਲਾ ਸੱਚੇ ਪਾਤਸ਼ਾਹ, ਠੀਕ ਹੈ ਨਾ, ਉਹਦੇ ਘਰ ਕੋਈ ਘਾਟਾ ਨਹੀਂ ਹੁੰਦਾ, ਉਹ ਗਰੀਬਾਂ ਨੂੰ ਵੀ ਦਿੰਦਾ, ਅਮੀਰਾਂ ਨੂੰ ਵੀ ਦਿੰਦਾ।
ਨਹੀਂ ਆਂਟੀ, ਗੱਲ ਇਹ ਆ ਵੀ ਗੱਲ ਅਮੀਰ ਦੀ ਤੇ ਗਰੀਬ ਦੀ ਨਹੀਂ ਹੁੰਦੀ ਆਂਟੀ ਜੀ, ਦਿਲ ਹੋਣਾ ਚਾਹੀਦਾ ਨਾ ਬੰਦੇ ਦਾ।
ਹਾਂ।
ਦਿਲ ਹੁਣ ਤੁਸੀਂ ਕਿਹੜੇ ਉਹਨਾਂ ਨਾਲੋਂ ਜ਼ਿ- ਜ਼ਿਆਦਾ ਅਮੀਰ ਜੇ, ਉਹ ਤੇ ਕਿੰਨੇ ਅਮੀਰ ਆ ਤੁਹਾਡੇ ਨਾਲੋਂ, ਤੁਹਾਨੂੰ ਪਤਾ ਕਿੱਡੀ ਵੱਡੀ ਕੋਠੀ ਆ, ਕਿੱਡੇ ਵੱਡੇ ਅਫਸਰ ਲੱਗੇ ਆ ਸਾਰੇ ਜਣੇ।
ਆ ਇਹ ਤੇ ਗੱਲ ਹੈ ਹੀ ਆ। ਹਮ।
ਤੇ
ਜਿੱਡੇ ਜਿੱਡੇ ਵੱਡੇ ਅਫਸਰ ਹੁੰਦੇ ਆ ਨਾ, ਉਹਨਾਂ ਦੇ ਦਿਲ ਲੋਹੇ ਵਰਗੇ ਸਖਤ ਹੁੰਦੇ ਆ। ਜਿੰਨਾ ਬੰਦਾ ਗਰੀਬ ਹੁੰਦਾ ਨਾ, ਉਹ ਸੌਫਟ ਦਿਲ ਵਾਲੇ ਹੁੰਦੇ ਆ, ਉਹ ਕਿਸੇ ਦਾ ਦੁੱਖ ਨਹੀਂ ਵੇਖ ਸਕਦੇ।
ਨਹੀਂ ਆਂਟੀ, ਦੀਦੀ ਤੇ ਭਾਜੀ ਤੇ ਮੈਂ ਬੜੇ ਚੰਗੇ ਲੱਗਦੇ ਆ ਵੀ ਵਧੀਆ ਵਾ, ਪਰ ਮੇਰਾ ਚੱਲ ਕਦੀ ਵਾਹ ਨਹੀਂ ਪਿਆ ਉਹਨਾਂ ਨਾਲ, ਤੇ ਪਰ ਉਹ ਤੇ ਨੂੰਹ ਸੱਸ ਆਂਟੀ ਇੰਨੀਆਂ ਖੜੂਸ ਆ ਨਾ, ਮੈਂ ਕਹਿੰਦੀ ਪਤਾ ਨਹੀਂ ਮੈਨੂੰ ਤੇ ਏਦਾਂ ਲੱਗਦਾ ਰਹਿੰਦਾ ਕਿ ਸਾਡੀ ਕੋਠੀ ਪਾਈ ਆ ਨਾ, ਤੇ ਇਹਨਾਂ ਨੂੰ ਮੈਨੂੰ ਲੱਗਦਾ ਮਜ਼ਦੂਰਾਂ ਨੂੰ ਵੀ ਕੋਈ ਪੈਸੇ, ਉਹਨਾਂ ਦਾ ਖੂਨ ਚੂਸ ਚੂਸ ਕੇ ਕੋਠੀ ਪਾਈ ਇਹਨਾਂ, ਮੈਨੂੰ ਲੱਗਦਾ ਜਿੱਦਾਂ ਕੀ ਪਤਾ ਆਂਟੀ ਅਹ ਪੁਲਿਸ ਵਿੱਚ ਹੈਗਾ ਵਾ, ਲੋਕਾਂ ਨੂੰ ਕਰ ਕੁਰ ਕੇ ਤੇ ਕਿੱਦਾਂ ਇਹਨੇ ਘਰ ਬਣਾਇਆ ਵਾ।
ਹਾਂ। ਹੂੰ।
ਨਹੀਂ ਤਾਂ ਏਦਾਂ ਦਿਲ ਥੋੜਾ ਹੁੰਦਾ ਬੰਦੇ ਇੰਨੀ ਕੰਜੂਸ ਆ ਨਾ।
ਆ ਸਹੀ ਗੱਲ ਆ, ਸਹੀ ਗੱਲ ਆ। ਪਰ ਇਹ ਲੋਕ ਇਹ ਕਰਦੇ ਆ ਕਿ ਆਪਾਂ ਜਿੰਨੇ ਆਪਣੇ ਘਰਾਂ ਦੇ ਪੈਸੇ ਲਾਏ ਆ ਨਾ, ਸਾਰੇ ਆਪਾਂ ਗਰੀਬ ਦੇ ਹੱਡਾਂ ਚੋਂ ਹੀ ਕੱਢਣੇ ਆ।
ਆ
ਗਰੀਬ ਦੀ ਮਿਹਨਤ ਮਾਰ ਕੇ ਅ- ਉਹਦਾ ਉਹਦੇ ਵਿੱਚੋਂ ਹੀ ਸਾਡੇ ਸਾਰੇ ਘਾਟੇ ਪੂਰੇ ਉਹਦੇ ਗਰੀਬ ਦੇ ਲਹੂ ਚੋਂ ਹੀ ਕਰਨੇ ਆ।
ਆਂਟੀ, ਇਹਨਾਂ ਲੋਕਾਂ ਨੂੰ ਇਹ ਨਹੀਂ ਨਾ ਪਤਾ ਹੁੰਦਾ ਵੀ ਆਪਾਂ ਕਿਸੇ ਗਰੀਬ ਨੂੰ ਦਵਾਂਗੇ ਤਾਂ ਉਹਦੀਆਂ ਅਸੀਸਾਂ ਸਾਨੂੰ ਕਿੱਥੋਂ ਤੱਕ ਪਹੁੰਚਾਉਣੀਆਂ ਵਾ।
ਹਾਂ ਹੋਰ ਕੀ, ਥੋੜੇ ਚੋਂ ਥੋੜਾ ਵੀ ਦਓ ਤੇ ਮਹਾਰਾਜ ਪਤਾ ਕਿੰਨਾ ਜ਼ਿਆਦਾ ਦਿੰਦਾ ਆ ਵਾਹਿਗੁਰੂ।
ਤੇ ਚੰਗਾ ਆਂਟੀ, ਮੈਂ ਤੁਹਾਡਾ ਧੰਨਵਾਦ ਕਰਨ ਆਈ ਹਾਂ ਤੇ ਮੈਂ ਫੇਰ ਮੈਂ ਆ ਬੜਾ ਟਾਈਮ ਹੋ ਗਿਆ ਵਾ ਤੇ ਜਾਊਂਗੀ ਤੇ ਬੋਲਣਗੀਆਂ।
ਚੱਲ ਕੋਈ ਨੀ ਪੁੱਤ, ਕੋਈ ਗੱਲ ਨੀ, ਮਹਾਰਾਜ ਮਹਾਰਾਜ ਤੈਨੂੰ ਬਹੁਤਾ ਦੇਵੇ ਵਾਹਿਗੁਰੂ। ਹਾਂ
ਆਂਟੀ, ਮੈਂ ਜਦੋਂ ਮੈਨੂੰ ਪੈਸੇ ਦੇਣਗੇ ਨਾ ਤੇ ਮੈਂ ਤੁਹਾਨੂੰ ਇਹ ਹਜ਼ਾਰ ਰੁਪਇਆ ਤੁਹਾਡਾ ਦੇ ਦੂੰਗੀ।
ਹੂੰ ਨਹੀਂ ਨਹੀਂ, ਮੈਂ ਨਹੀਂ ਹਜ਼ਾਰ ਰੁਪਇਆ ਲੈਣਾ, ਨਾ ਮੈਨੂੰ ਦੇਣੀ ਆ ਵੀ, ਉਸ ਤਰ੍ਹਾਂ ਮਿਲਣਾ ਵੀ, ਪੈਸੇ ਨਹੀਂ ਲੈਣੇ।
ਨਹੀਂ ਆਂਟੀ, ਤੁਸੀਂ ਫਿਰ ਏਦਾਂ
ਨਾ ਨਾ, ਜਿਹੜੇ ਇੱਕ ਵਾਰ ਦੇ ਦਿੱਤੇ ਬਸ, ਕਿ ਉਹ ਤੈਨੂੰ ਦੇ ਕੇ ਮੈਂ ਵਾਪਸ ਪੈਸੇ ਲੈਣੇ ਆ।
ਉਹ ਤਾਂ ਆਂਟੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਆਹੋ ਨਹੀਂ,
ਮੇਰੇ ਬੱਚੇ ਵੀ ਤੁਹਾਨੂੰ ਅਸੀਸਾਂ ਦਿੰਦੇ ਆ ਕਿ ਇਹ ਕਿੰਨੀ ਚੰਗੀ ਆ ਆਂਟੀ ਨੇ ਦਿੱਤੇ ਪੈਸੇ। ਤੇ
ਚੱਲ ਕੋਈ ਨੀ ਪੁੱਤ, ਕੋਈ ਨੀ, ਤੂੰ ਇੰਨਾ ਜ਼ਿਆਦਾ ਨਾ ਫੀਲ ਕਰ।
ਚੰਗਾ ਆਂਟੀ, ਮੈਂ ਹੁਣ ਇਹਨਾਂ ਦੇ ਜਾਵਾਂ, ਫਿਰ ਬੋਲਣਗੀਆਂ ਫੇਰ ਇਹਨਾਂ ਤੁਹਾਨੂੰ ਟਾਈਮ ਬੜਾ ਹੋ ਗਿਆ।
ਹਾਂ ਚੱਲ ਠੀਕ ਹੈ, ਕਰ ਲਾ ਕਰ ਲਾ ਤੂੰ ਆਪਣਾ ਕੰਮ, ਧੁੱਪ ਚੜ੍ਹਨ ਡਈ ਹੈ।
ਚੰਗਾ ਆਂਟੀ ਜੀ, ਸਤਿ ਸ਼੍ਰੀ ਅਕਾਲ।
ਫੇਰ ਆਵੀਂ ਮਿਲਣ, ਚੰਗਾ।
ਹਾਂ, ਮੈਂ ਆਉਂਗੀ ਆਂਟੀ, ਤੇ ਕੰਮ ਕੁਮ ਹੁੰਦਾ ਕੋਈ ਮੈਨੂੰ ਦੱਸ ਦਿਆ ਕਰੋ ਚੰਗਾ।
ਹਾਂ ਆਵੀਂ। ਚਲੋ ਕੋਈ ਗੱਲ ਨੀ ਪੁੱਤ, ਦੱਸ ਦਾਂਗੇ, ਤੂੰ ਆਪਣੀ ਧੀ ਆ, ਫੇਰ ਕੀ ਹੈ, ਜੇ ਲੋੜ ਹੋਊਗੀ ਜ਼ਰੂਰ ਦੱਸੂਗੀ।
ਹਾਂ ਠੀਕ ਹੈ ਆਂਟੀ ਜੀ। ਚੰਗਾ ਆਂਟੀ ਜੀ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਮੰਮੀ ਵੇਖ ਲਓ ਕਿੰਨਾ ਟਾਈਮ ਹੋ ਗਿਆ, ਅਜੇ ਤੀਕਰ ਨਹੀਂ ਆਈ ਉਹ।
ਤੇ ਆਉਣਾ ਜਾਪਦਾ ਅੱਜ ਵੀ ਨੀਗਾ। ਮਿ ਮਿਸਤਰੀਆਂ ਨੇ ਤੇ ਅੱਜ ਛੁੱਟੀ ਕਰਨੀ ਕਰਨੀ ਆ ਕਿ ਉਹ ਅੱਜ ਅੱਜ ਦੇ ਦਿਨ ਦਿੰਦੇ ਆਪਣੇ ਸੰਦਾਂ ਨੂੰ ਧੂਫ ਵੱਟੀ ਕਰਦੇ ਆ, ਤੇ ਇਹਨੇ ਭਲਾ ਕੀ ਕਰਨਾ ਹੀ ਘਰ ਰਹਿ ਕੇ।
ਅੱਜ ਮੇਰੇ ਕੋਲ ਤਾਂ ਨਹੀਂ ਜੇ ਕੰਮ ਕੁਮ ਹੁੰਦਾ ਤੇ ਹੋਰ ਕਿਸੇ ਮੇਡ ਨੂੰ ਬੁਲਾ ਲੈਂਦੇ ਆ, ਉਹ ਆਪੇ ਕਰ ਲੈਂਦੀ, ਮੈਂ ਨਹੀਂ ਕਰ ਸਕਦੀ ਕੰਮ।
ਖਰੇ ਆ ਹੀ ਜਾਵੇ, ਵੇਖਦੇ ਆ ਨਾ ਹੁਣ ਘੜੀ ਡੀਕਦੇ ਆ ਜੇ।
ਇੰਨਾ ਖਲਾਰਾ ਪਿਆ ਵਾ, ਬੱਚਿਆਂ ਨੇ ਪਾਇਆ ਵਾ, ਪਟਾਕੇ ਪਟੂਕੇ ਚਲਾਏ ਸੀਗੇ ਤੇ ਮੈਨੂੰ ਤੇ ਹੋਰ ਤਰ੍ਹਾਂ ਹੋਈ ਜਾਂਦਾ, ਸਾਰਾ ਘਰ ਡਰਟੀ ਡਰਟੀ ਲੱਗਣ ਡਿਆ ਵਾ। ਤੁਸੀਂ ਬੁਲਾਓ ਮੇਡ ਨੂੰ ਹੋਰ ਕਿਸੇ ਨੂੰ, ਨਹੀਂ ਆਉਂਦੀ ਤੇ ਨਾ ਆਵੇ।
ਆਹ ਵੇਖਦੀ ਅੱਧਾ ਘੰਟਾ ਡੀਕਦੀ ਆ, ਜੇ ਨਾ ਆਊ ਤੇ ਫਿਰ ਵੇਖ ਲਾਂਗੇ।
ਤੁਹਾਨੂੰ ਮੈਂ ਕਿਹਾ ਸੀ ਨਾ ਦੋ ਇਹਨੂੰ ਇੰਨੀ ਜ਼ਿਆਦਾ ਖੁੱਲ੍ਹ, ਤੇ ਵੇਖ ਲਓ ਹੁਣ ਖੁੱਲ੍ਹ ਦਾ ਨਤੀਜਾ ਵੇਖ ਲਿਆ ਨਾ, ਬਿਨਾਂ ਮਤਲਬ ਤੇ ਛੁੱਟੀ ਕਰਕੇ ਬੰਦਾ ਫੋਨ ਹੀ ਕਰ ਲੈਂਦਾ ਵਾ ਕਿ ਮੈਂ ਨਹੀਂ ਆ ਸਕਦੀ।
ਤੇ ਉਹ ਕਿਹੜੇ ਉਹਨੇ ਪੈਸਿਆਂ ਨਾਲ ਖੁਸ਼ ਸੀ, ਉਹਨੇ ਲੈ ਕੇ ਵੀ ਨਹੀਂ ਸੀ ਖੁਸ਼।
ਮੈਨੂੰ ਨਹੀਂ ਜੇ ਪਤਾ, ਮੈਂ ਨਹੀਂ ਕੰਮ ਕਰ ਸਕਦੀ, ਨਾ ਹੀ ਮੇਰੇ ਕੋਲ ਹੁੰਦਾ ਵਾ। ਤੁਹਾਨੂੰ ਮੈਂ ਕਿਹਾ ਸੀ ਉਹਨੂੰ ਦੀਵਾਲੀ ਨਾ ਦੋ, ਫੇਰ ਹੀ ਉਹਨੇ ਸੂਤਰ ਹੋਣਾ ਸੀਗਾ। ਹੁਣ ਉਹ ਲੈ ਕੇ ਤੇ ਉਹ ਬੈਠੀ ਮਜ਼ੇ ਨਾਲ ਘਰ।
ਤੇ ਧੀਏ ਉਹਨੇ ਵੀ ਲੈ ਕੇ ਉਹ ਕਿਹੜੀ ਖੁਸ਼ ਸੀ, ਅਜੇ ਤੇ ਆਂਦੀ ਸੀ ਮੈਨੂੰ ਹੋਰ ਚਾਹੀਦੇ ਆ, ਜਾਂ ਐਡਵਾਂਸ ਦੇ ਦਿਓ ਜਾਂ ਮੈਨੂੰ ਹੋਰ ਪੈਸੇ ਦਿਓ।
ਆਹ ਨਤੀਜਾ ਵੇਖ ਲਿਆ ਜੇ ਨਾ, ਹੁਣ ਆਈ ਅਜੇ ਤੀਕਰ? ਇਹਨੇ ਨਹੀਂ ਆਉਣਾ ਅੱਜ ਵੀ, ਕੱਲ ਵੀ ਛੁੱਟੀ ਮਾਰ ਕੇ ਬਹਿ ਗਈ ਸੀ ਇਹ, ਅੱਜ ਵੀ ਨਹੀਂ ਆਉਂਦੀ ਇਹ।
ਵੇਖਦੀ ਅੱਧਾ ਘੰਟਾ, ਨਹੀਂ ਤੇ ਫਿਰ ਕੋਈ ਕਰਦੀ ਹੱਲ।
ਹੋਰ ਕਿਸੇ ਨੂੰ ਫਿਰ ਬੁਲਾ ਲੈਨੇ ਆ। ਆ ਜਿਹੜੀ ਇਹਨਾਂ ਦੇ ਘਰ ਸਾਹਮਣੇ ਦੇ ਆਉਂਦੀ ਆ, ਉਹਦੇ ਨੂੰ ਕਰਾਂ ਗੱਲ, ਆਪੇ ਆ ਜਾਊਗੀ ਫਿਰ। ਇਹਦੀ ਪੱਕੀ ਛੁੱਟੀ ਕਰੋ, ਨਹੀਂ ਆਉਂਦੀ ਤੇ ਨਹੀਂ ਨਾ ਆਵੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ, ਆ ਗਈ ਆ ਕੁੜੀਏ, ਕਿੱਡਾ ਦਿਨ ਆਇਆ ਤੇ ਅਸੀਂ ਤਾਂ ਡੀਕਣ ਡਏ ਕਦੇ ਦੇ ਤੈਨੂੰ।
ਸਤਿ ਸ਼੍ਰੀ ਅਕਾਲ ਦੀਦੀ। ਆਂਟੀ ਉਹ ਮੈਂ ਮੈਂ ਤੁਹਾਨੂੰ ਪਤਾ ਉਧਰ ਚਲ ਗਈ ਸੀ ਨਾ ਆਂਟੀ ਰਤਨਜੀਤ ਵੱਲ ਉਧਰ ਕੰਮ ਕਰਕੇ।
ਤੇ ਕੱਲ ਕਾਹਤੋਂ ਛੁੱਟੀ ਮਾਰ ਲਈ ਤੂੰ?
ਆਂਟੀ, ਤੁਹਾਨੂੰ ਪਤਾ ਵਿਸ਼ਵਕਰਮਾ ਡੇ ਸਾਰੇ ਛੁੱਟੀ ਹੁੰਦੀ ਹੈ, ਸਾਰੇ ਕੋਈ ਵੀ ਨਹੀਂ ਗਿਆ ਕੰਮ ਤੇ।
ਨਹੀਂ, ਮਿਸਤਰੀਆਂ ਨੇ ਤੇ ਆਪਣੇ ਸੰਦਾਂ ਨੂੰ ਧੂਫ ਵੱਟੀ ਕਰਨੀ ਹੁੰਦੀ, ਤੇ ਤੂੰ ਕਿਹਨੂੰ ਕਰਦੀ ਰਹੀ ਵਾ?
ਕੱਲ ਕੱਲ ਛੁੱਟੀ ਮਾਰੀ ਮਾਰੀ, ਹੁਣ ਟਾਈਮ ਵੇਖੋ ਉੱਪਰ ਬਾਰਾਂ ਵੱਜ ਗਏ ਆ।
ਦੀਦੀ, ਉਹ ਦੂਜੇ ਵੀ ਘਰਾਂ 'ਚ ਤੁਹਾਨੂੰ ਪਤਾ ਹੀ ਹੈ ਜਾਣਾ ਹੁੰਦਾ ਵਾ, ਫਿਰ ਉਧਰ ਕੰਮ ਹੀਗਾ ਤਾਂ ਕਰਕੇ ਛੁੱਟੀ ਮਾਰੀ ਆ।
ਹਾਂ ਤੇ ਬਾਰਾਂ ਵਜੇ ਤੱਕ ਆਪਾਂ ਖਲਾਰੇ 'ਚ ਹੀ ਰਹੀਏ।
ਤੇ ਹੁਣ ਫਿਰ ਦੀਦੀ ਮੈਂ ਏਦਾਂ ਨਹੀਂ ਕਿੱਦਾਂ ਕਰਾਂ ਫਿਰ? ਉਹਨਾਂ ਦਾ ਅੰਦਰ ਰਤਨਜੀਤ ਵੱਲ ਵੀ ਜਾਣਾ ਪੈਂਦਾ ਮੈਨੂੰ ਪਹਿਲਾਂ, ਤੇ ਉਹਦੇ ਕਰਕੇ ਫਿਰ ਟਾਈਮ ਲੱਗ ਜਾਂਦਾ ਵਾ ਨਾ। ਹਾਏ ਮੈਂ ਤੁਹਾਡੇ
ਇਹ ਇਹ ਥੋੜੀ ਵਾਰਾ ਖਾਂਦਾ, ਇੰਨੇ ਟਾਈਮ ਤੀਕਰ ਕਿੰਨਾ ਉੱਪਰੋਂ ਟਾਈਮ ਹੋ ਗਿਆ ਵਾ ਤੇ ਸਾਡੇ ਖਲਾਰਾ ਪਿਆ ਵਾ।
ਬੜਾ ਟੌਰ ਕੱਢ ਕੇ ਆਈ ਅੱਜ ਮੈਚਿੰਗ ਸੂਟ ਪਾ ਕੇ, ਦੁਪੱਟਾ ਨਾਲ, ਵੇਖ ਕਿੱਡਾ ਮੈਚ ਕਰਾਇਆ ਵਾ।
ਆਂਟੀ, ਉਹ ਰਤਨਜੀਤ ਆਂਟੀ ਨੇ ਸੂਟ ਦਿੱਤਾ ਮੈਨੂੰ, ਉਹਨਾਂ ਦੀ ਨੌਂ ਦਾ ਸੂਟ ਸੀ ਤੇ ਉਹ ਕਹਿੰਦੇ ਸੀ ਕਿ ਉਹਨੇ ਸਵਾਇਆ ਹੀ ਆ, ਤੇ ਉਹ ਕਹਿੰਦੇ ਉਹ ਪਾਉਣਾ ਨਹੀਂ ਉਹਨੇ ਤੇ ਤੂੰ ਲੈ ਲਾ, ਤੇ ਨਵਾਂ ਹੀ ਸੂਟ ਉਹਨਾਂ ਮੈਨੂੰ ਦੇ ਦਿੱਤਾ ਨਾ।
ਅੱਛਾ।
ਟੋਰ ਕੱਢਦੀ ਰਹੀ ਤਾਂ ਹੀ ਤੇ ਲੇਟ ਹੋ ਗਈ ਆ।
ਦੀਦੀ ਟੌਰ ਕੀ ਕੱਢਿਆ, ਸੂਟ ਹੀ ਪਾਇਆ ਵਾ,
ਇਹੋ ਇਹ ਨੀ ਨਾ ਗੱਲ ਦੱਸਦੀ।
ਹਾਂ।
ਉਹ ਵੀ ਤੁਹਾਨੂੰ ਪਤਾ ਸੂਟ ਹੀ ਆ, ਹੋਰ ਕੀ ਪਾਇਆ ਮੈਂ?
ਵੇਖਿਆ ਉਸੇ ਵੇਲੇ ਦੱਸਤਾ, ਫਲਾਨੀ ਨੇ ਦਿੱਤਾ, ਢਿਮਕੜੀ ਨੇ ਦਿੱਤਾ।
ਆਂਟੀ ਨਾਲੇ ਮੈਨੂੰ ਆਂਟੀ ਰਤਨਜੀਤ ਨੇ ਨਾ ਹਜ਼ਾਰ ਰੁਪਇਆ ਵੀ ਦਿੱਤਾ ਸੀਗਾ।
ਅੱਛਾ, ਜਾਣਦੀ ਮੈਂ ਰਤਨਜੀਤ ਆਂਟੀ ਨੂੰ, ਮੈਨੂੰ ਪਤਾ ਵਾ। ਉਹ ਤੇ ਗੰਢੇ ਤੋਂ ਛਿੱਲ ਲਾ ਕੇ ਨਾ ਦਵੇ ਤੇ ਨਾਲੇ ਤੈਨੂੰ ਸੂਟ ਤੇ ਨਾਲੇ ਹਜ਼ਾਰ ਰੁਪਈਆ, ਮੈਂ ਜਾਣਦੀ ਚੰਗੀ ਤਰ੍ਹਾਂ ਉਹਨੂੰ।
ਨਹੀਂ ਆਂਟੀ, ਮੈਂ ਦੀਵਾਲੀ
ਐਦਾਂ ਵਡਿਆਇਆ ਨਾ ਕਰ, ਦੂਜੇ ਦਾ ਦੂਜੇ ਘਰ, ਦੂਜੇ ਦਾ ਤੀਜੇ ਘਰ। ਇਹੋ ਤਾਂ ਤੁਹਾਡੀਆਂ ਆਦਤਾਂ ਮਾੜੀਆਂ ਨੇ। ਆਪਣੀ ਮਰਜ਼ੀ ਨਾਲ ਕੋਈ ਜੋ ਮਰਜ਼ੀ ਦਵੇ, ਇਹਦਾ ਦੱਸਣਾ ਫਲਾਨੇ ਨੇ ਆਹ ਦਿੱਤਾ, ਢਿਮਕੜੇ ਨੇ ਆਹ ਦਿੱਤਾ ਹੈ। ਹੋ
ਅਸੀਂ ਅਸੀਂ ਕਿੰਨਾ ਕੁਛ ਦਿੱਤਾ, ਕਿੰਨਾ ਕੋਸਟਲੀ ਸੀਗਾ ਮੇਰਾ ਸੈੱਟ ਜਿਹੜਾ ਆਇਆ ਦਿੱਤਾ ਇਹਨੂੰ, ਉਹਦਾ ਨਾਂ ਹੀ ਨਹੀਂ।
ਉਹ- ਨਾ ਉਹਦਾ ਨੀ ਨਾ।
ਨਹੀਂ ਦੀਦੀ, ਮੈਂ ਤਾਂ ਕਦੋਂ ਕਿਹਾ? ਮੈਂ ਤਾਂ ਉੱਧਰ ਜਾ ਕੇ ਆਂਟੀ ਰਤਨਜੀਤ ਘਰ ਵੀ ਦੱਸਿਆ ਕਿ ਮੈਨੂੰ ਦੀਦੀ ਹਰਵਿੰਦਰ ਨੇ ਸੈੱਟ ਦਿੱਤਾ ਆ, ਨਾਲੇ ਮੈਂ ਕਿਹਾ ਮੈਨੂੰ ਆਂਟੀ ਨੇ ਸੌ ਰੁਪਇਆ ਦਿੱਤਾ ਵਾ ਦੀਵਾਲੀ ਦਾ।
ਹਮ। ਆਹ ਵੀ ਡੇਢ ਦੋ ਸੌ ਦਾ ਸੂਟ ਦੇ ਦਿੱਤਾ ਹੋਣਾ ਤੇ ਕਿੱਡਾ ਰਤਨਜੀਤ ਆਂਟੀ ਨੇ ਸੂਟ ਦਿੱਤਾ ਹੈ। ਪਤਾ ਵਾ ਤੇ ਰਤਨਜੀਤ ਆਂਟੀ ਦਾ ਸਾਨੂੰ ਕਿੰਨੇ ਕੁ ਦੇਣ ਵਾਲੀ
ਚੱਲ ਦੀਦੀ, ਸੂਟ ਸੋਹਣਾ ਵਾ।
ਆਹ
ਹਨਾ।
ਚੱਲ ਦੀਦੀ, ਸਾਨੂੰ ਗਰੀਬਾਂ ਨੂੰ ਕੀ, ਤੁਹਾਨੂੰ ਪਤਾ ਸਾਨੂੰ ਤੇ ਕੋਈ ਸੌ ਵਾਲੀ ਚੀਜ਼ ਵੀ ਦੇ ਦੇ ਤੇ ਸਾਨੂੰ ਤੇ ਵਧੀਆ ਹੀ ਲੱਗਦੀ ਆ, ਤੁਹਾਨੂੰ ਪਤਾ ਹੀ ਆ।
ਏਦਾਂ ਹੀ ਆ।
ਤਾਂ ਬਸ।
ਚੱਲ ਠੀਕ ਹੈ, ਹੁਣ ਕਰ ਲੈ ਕੰਮ ਕਿ ਗੱਲਾਂ ਹੀ ਸੁਣਾਵੇਂਗੀ?
ਆਹੋ, ਹੁਣ ਟਾਈਮ ਵੇਸਟ ਇਸ ਤਰ੍ਹਾਂ ਕਰ ਲੈਣਾ ਵਾ ਮੁੜ ਕੇ।
ਨਹੀਂ, ਬਸ ਲੱਗੀ ਆ ਕਿ
ਪਹਿਲਾਂ ਤੇ ਆਈ ਬਾਰਾਂ ਵਜੇ ਆ ਤੇ ਹੁਣ ਗੱਲਾਂ ਸੁਣਾਉਂਗੀ ਚਾਰ।
ਆਹ।
ਕੋਈ ਨੀ ਆਂਟੀ, ਕਰ ਲੈਣੀ ਆ। ਕੀ?
ਚੱਲ ਫਿਰ ਹੁਣ ਧੁੱਪ ਨਾ ਚੜਾ, ਤੇ ਉੱਤੇ ਬੱਚਿਆਂ ਨੇ ਪਟਾਕੇ ਚਲਾਏ, ਉਹ ਵਾਹਵਾ ਹੀ ਖਲਾਰਾ ਵਾ।
ਅੱਛਾ ਜੀ।
ਤੇ ਉਹ ਹੂੰਝ ਲਾ ਮੇਰੀ ਭੈਣ।
ਕੋਈ ਗੱਲ ਨੀ ਆਂਟੀ, ਚੁੱਕ ਲੈਣੀ ਆ।
ਉਹਦੇ ਦੀਵੇ ਦਾਵੇ ਵੀ ਪਏ ਆ ਤੇ ਉਹ ਵੀ ਚੱਕ ਲਿਓ, ਠੀਕ ਹੈ?
ਹਾਂ, ਕੋਈ ਦੀਦੀ, ਚੁੱਕ ਲੈਣੀ ਆ।
ਪੂਰਾ ਨੀਟ ਐਂਡ ਕਲੀਨ ਕਰ ਦਿਓ।
ਹਾਂ, ਕੋਈ ਗੱਲ ਨਹੀਂ ਆ, ਘਰੋਂ ਨੀ।
ਜਾਓ ਫਿਰ, ਟਾਈਮ ਵੇਸਟ ਨਾ ਕਰੋ।
ਮੈਂ ਕਿਹਾ ਵੇਖਿਆ ਕੰਮ ਵਾਲੀ ਦੀ ਗੱਲ ਸੁਣੀ ਓ?
ਹੂੰ।
ਕਿੱਡਾ ਰਤਨਜੀਤ ਨੂੰ ਵਡਿਆਉਂਦੀ ਆ, ਸੂਟ ਉਹਨੇ ਦਿੱਤਾ, ਹਜ਼ਾਰ ਰੁਪਈਆ ਦਿੱਤਾ। ਏਦਾਂ ਹੀ ਇੱਕ ਦੂਜੀ ਦਾ ਵਡਿਆ ਵਡਿਆ ਕੇ ਅਗਲੇ ਨੂੰ ਭਰਮਾਉਂਦੀਆਂ ਵਾ ਕਿ ਵੀ ਇਹ ਵੀ ਜ਼ਿਆਦਾ ਦਵੇ, ਉਦੋਂ ਵੱਧ ਦਵੇ।
ਆਹ ਹੀ ਇਹਨਾਂ ਦੇ ਗਵਾਂਢ ਰਹਿੰਦੇ, ਸਾਨੂੰ ਨੀ ਪਤਾ ਉਹ ਕਿਹੋ ਜਿਹੀ ਹੈ, ਭੁੱਖੀ ਨੰਗੀ ਆਂਟੀ ਹੈਗੀ ਆ ਤੇ ਕਿਤੇ ਰੁਪਈਆ ਕਿਸੇ ਵੱਲ ਹੋਵੇ ਤੇ ਸੱਤਰ ਵਾਰੀ ਫੇਰੇ ਮਾਰਦੀ ਆ ਵੀ ਮੇਰਾ ਰੁਪਈਆ ਤੁਹਾਡੇ ਵੱਲ, ਉਹ ਲੈਣ ਆ ਜਾਂਦੀ ਤੇ ਉਹ ਉਹਦੀ ਕਿਸ ਤਰ੍ਹਾਂ।
ਆਹੋ, ਸਿਫਤਾਂ ਵਾ ਨਾ ਇਹਨਾਂ ਦੀਆਂ, ਇਹਨਾਂ ਲੋਕਾਂ ਨੇ ਸਿਫਤਾਂ ਕਰ ਕਰਕੇ ਹੀ ਤੇ ਖਾਣਾ ਵਾ।
ਆਹ ਮੈਨੂੰ ਰਤਨਜੀਤ ਆਂਟੀ ਨੇ ਸੂਟ ਦਿੱਤਾ, ਦੁਪੱਟਾ ਦਿੱਤਾ, ਹੋਰ ਵੀ ਪਤਾ ਨੀ ਕੀ, ਪੰਜ ਸੌ ਰੁਪਈਆ ਕਹਿਣ ਡਈ, ਕੀ ਕਹਿਣ, ਅੱਛਾ ਹਜ਼ਾਰ ਰੁਪਈਆ ਕਹਿਣ ਡਈ ਸੀ।
ਹਜ਼ਾਰ ਰੁਪਈਆ ਭੈਣੇ। ਆਹੋ, ਸੌ ਦੋ ਸੌ ਦੀ ਗੱਲ ਕਰ।
ਆਹ ਭੁੱਲੀ ਆ ਸਾਨੂੰ ਆਂਟੀ ਦੇਣ ਵਾਲੀ। ਹੂੰ। ਉਹਨੇ ਤੇ ਕਦੀ ਵੀ ਨੀ ਦਿੱਤਾ ਹੋਣਾ।
ਐਵੇਂ ਸਿਫਤਾਂ ਕਰਨ ਡਈ ਝੂਠੀਆਂ ਹੀ ਵੇਖ।
ਹਾਂ,
ਆਂਦੇ ਹੋਣੇ ਇਸ ਤਰ੍ਹਾਂ ਇਹਨੂੰ ਕਵਾਂਗੇ ਤੇ ਇਹ ਵੀ ਮੈਨੂੰ ਦੇਣਗੇ, ਅਸੀਂ ਨਾ ਤੈਨੂੰ ਦਿੱਤੇ। ਇਹਨੇ ਬਹੁਤਾ ਹੀ ਮੂੰਹ ਅੱਡਿਆ ਵੈਸੇ।
ਜ਼ਿਆਦਾ ਹੀ ਅੱਡਦੀ ਹੁਣ।
ਹੂੰ ਆਂਟੀ ਨੂੰ ਭਲਾ ਮੈਂ ਆਨੇ ਬਹਾਨੇ ਪੁੱਛੂੰਗੀ ਨਾ, ਇਹਦਾ ਹੁਣ ਇਹ ਸੱਚ ਤੇ ਝੂਠ ਫੜਿਆ ਜਾਣਾ ਵਾ ਵੀ ਆਂਟੀ ਨੇ ਦਿੱਤਾ ਕਿ ਨਹੀਂ। ਵੈਸੇ ਦੇਣ ਵਾਲੀ ਨਹੀਂ ਆਂਟੀ ਹੈਗੀ।
ਦਾਦੀਆਂ ਵਾ ਖੜੂਸ ਦੋਵੇਂ ਕਿਤੇ ਨੌ ਸੱਸ, ਮੈਂ ਨਹੀਂ ਪਤਾ ਨਹੀਂ ਵੱਧ ਤੋਂ ਵੱਧ ਹੀ ਆ। ਮੈਨੂੰ ਤੇ ਇਹ ਨੀ ਸਮਝ ਲੱਗਦੀ ਵੀ ਇਹਨਾਂ ਦੇ ਆਹ ਘਰ ਬਣਾ ਕਿੱਦਾਂ ਲਿਆ ਵਾ ਏਡਾ ਵੱਡਾ। ਮੈਨੂੰ ਪੱਕਾ ਲੱਗਦਾ ਵੀ ਇਹਨਾਂ ਕਿਸੇ ਮਜ਼ਦੂਰ ਨੂੰ ਵੀ ਕੋਈ ਰੁਪਈਆ ਨਹੀਂ ਦਿੱਤਾ ਹੋਣਾ ਜਿਸ ਹਿਸਾਬ ਨਾਲ। ਭਾਂਡੇ ਖਾ ਖਾ ਕੇ ਸੁੱਟੀ ਜਾਂਦੀਆਂ, ਹੌਜੀ ਮੇਰੇ ਹੁੰਦੇ ਨੇ ਭਾਂਡਿਆਂ ਦੀ ਭਰੀ ਹੁੰਦੀ ਹੈ ਇਹਨਾਂ ਪਤਾ ਨਹੀਂ ਕਿੱਦਾਂ ਦੇ ਐਡੇ ਐਡੇ ਢਿੱਡ ਛੱਡੇ ਹੀ ਆ। ਦੱਸ ਉੱਠ ਕੇ ਆਪ ਕਰ ਲਿਆ ਕਰੋ ਮਾਸਾ, ਤੁਸੀਂ ਲੁੱਸੀਆਂ ਉਤਲੀਆਂ ਨੇ। ਸਿਫਤ ਵੀ ਨਹੀਂ ਕਿਸੇ ਦੀ ਜਰੀ ਜਾਣ ਡਈ। ਦੱਸ ਰਤਨਜੀਤ ਆਂਟੀ ਨੇ ਦਿੱਤਾ ਤੇ ਦਿੱਤਾ ਹੀ ਕਹੂੰਗੀ, ਹੁਣ ਕੀ ਕਰਾਂ ਕਿ ਉਹਨੇ ਆਂਟੀ ਨੇ ਇੰਨਾ ਹੀ ਮੈਨੂੰ ਵਧੀਆ ਦੀਵਾਲੀ ਦਿੱਤੀ। ਜੇ ਆਂਟੀ ਮੈਨੂੰ ਨਾ ਦੀਵਾਲੀ ਦਿੰਦੀ ਤੇ ਸਾਡੇ ਘਰ ਦੇ ਅਹ ਕਿਤੇ ਬੱਤੀ ਵੀ ਨਹੀਂ ਸੀ ਜਗਣੀ ਕੋਈ ਵੀ। ਉਹਦੇ ਕਰਕੇ ਮੇਰੇ ਨਿਆਣੇ ਵਿਚਾਰਿਆਂ ਨੇ ਕੁਛ ਖਾਧਾ ਪੀਤਾ ਤੇ ਉਹਦੇ ਕਰਕੇ ਨਿਆਣੇ ਮੇਰੇ ਨੇ ਪਟਾਕੇ ਚਲਾ ਲਏ ਆ। ਦੱਸ ਤੁਸੀਂ ਆਪ ਤੇ ਕੁਛ ਦਿੱਤਾ ਨਹੀਂ ਤੇ ਜੇ ਕਿਸੇ ਨੇ ਦਿੱਤਾ ਤੇ ਉਹਦੀ ਸਿਫਤ ਜਾਣ ਲਓ। ਸੂਟ ਵੇਖ, ਸੂਟ ਵੇਖ ਕੇ ਹੀ ਪਤਾ ਨਹੀਂ ਕੀ ਇਹਨਾਂ ਨੂੰ ਫੁੱਟ ਪਈਆਂ ਈ। ਆਪ ਤੇ ਉਹਦਾ ਲੱਥਾਂ ਪੱਥੀਆਂ ਚੀਜ਼ਾਂ ਦੇ ਦਿੰਦੀ ਆ ਤੇ ਰਤਨ ਆਂਟੀ ਤੇ ਆਂਟੀ ਤੇ ਫੇਰ ਇੰਨੀ ਚੰਗੀ ਆ ਵੀ ਜਿਹੜਾ ਫਿਰ ਹਰ ਚੀਜ਼ ਬਣਾ ਕੇ ਦਿੰਦੀ ਆ ਮੈਨੂੰ। ਉਹ ਬੇਸ਼ੱਕ ਉਹਦੀ ਕੋਠੀ ਨਹੀਂ ਹੈਗੀ, ਭਾਵੇਂ ਜਿੱਦਾਂ ਮਰਜ਼ੀ ਆ, ਪਰ ਉਹਦਾ ਦਿਲ ਏਦਾਂ ਵਰਗਾ ਨਹੀਂ ਹੈਗਾ। ਇਹਨਾਂ ਦੇ ਤੇ ਦਿਲ ਹੀ ਨਹੀਂ ਹੈਗੇ, ਇਹਨਾਂ ਦੇ ਬਸ ਕੋਠੀ ਕੋਠੀ ਉਹ ਦਿਲ ਦੂਲ ਤੇ ਕਿਤੇ ਲੱਭਦਾ ਨਹੀਂ ਮੈਨੂੰ ਇਹਨਾਂ ਦੇ ਅੰਦਰ। ਮੈਨੂੰ ਲੱਗਦਾ ਕਿ ਇਹਨਾਂ ਨੂੰ ਕਿੱਦਾਂ ਦੀਆਂ ਵਾ, ਕਿੱਦੀ ਨਫ਼ਰਤ ਕਰਦੀਆਂ ਵਾ ਹਨਾ ਮੈਂ ਕੰਮ ਵਾਲਿਆਂ ਤੋਂ। ਕਿੱਦਾਂ ਲਿਆ ਲਿਆ ਕੇ ਸਾਰਾ ਸਮਾਨ ਸੁੱਟੀ ਸੁੱਟ ਆਉਣ ਭਾਵੇਂ ਆਵੇ ਹੁਣ ਮਿਰਚਾਂ ਗਾਲ ਗਾਲ ਕੇ ਤੇ ਭਾਵੇਂ ਅੰਦਰ ਇਹ ਰੂੜੀ ਤੇ ਸੁੱਟੀ ਜਾਣ, ਕਿਸੇ ਨੂੰ ਚੀਜ਼ ਦੇਣੀ ਹੀ ਨਹੀਂ ਹੈ ਕਿਤੇ, ਖਰਾਬ ਹੋਈ ਦੇਣਗੇ ਕਿਸੇ ਨੂੰ ਵੀ ਆਲੋ ਮੁੜ ਕੇ ਨਾ ਕੋਈ ਖਾਣ ਜੋਗਾ ਤੇ ਨਾ ਆਦਤ ਹੁੰਦੀ ਕਈਆਂ ਦੀ ਵੈਸੇ ਹੀ ਖਰਾਬ ਹੋਈ ਚੀਜ਼ ਕਿਸੇ ਨੂੰ ਦੇਣੀ ਹੁੰਦੀ ਬਸ ਇਹਨਾਂ ਕਿ ਮੁੜ ਕੇ ਕੋਈ ਵੀ ਖਾਵੇ ਇਹਨਾਂ ਨੂੰ ਸੁੱਟੇ ਹੀ। ਚੱਲ ਮਣਾ ਕਰ ਲਾ ਕੰਮ ਤੇ ਚੱਲ ਤੂੰ ਆਪਣੇ ਘਰ ਚੱਲ, ਤੈਨੂੰ ਕੀ ਜੋ ਮਰਜ਼ੀ ਕਰਦੀਆਂ ਰਹਿਣ। ਆਉਂਦੇ ਆਏ ਨਹੀਂ ਆ ਵੀ ਕੋਈ ਕਿਤੇ ਚਾਹ ਪਾਣੀ ਪੁੱਛ ਲਾਂ, ਆਉਂਦੇ ਹੀ ਜਾ ਕੇ ਤੇ ਝਾੜੂ ਮਾਰਿਆ, ਪਟਾਕੇ ਇਕੱਠੇ ਕਰ ਆ ਸਾਰੇ। ਦਸ ਪਟਾਕੇ ਇਕੱਠੇ ਹੋ ਹੀ ਜਾਣੇ, ਬੰਦਾ ਕਿਤੇ ਪੁੱਛ ਲੈਂਦਾ ਵਾ ਕੋਈ ਚਾਹ ਪਾਣੀ, ਕੋਈ ਹੈ ਹੀ ਨਹੀਂ ਅੰਤਰਾ ਇਹਨਾਂ ਨੂੰ ਤੇ ਪਤਾ ਨਹੀਂ ਕੀ ਕਿੱਦਾਂ ਦੀਆਂ ਵਾ ਇਹ। ਪਹਿਲਾਂ ਹੀ ਘਰ ਵੇਖਿਆ ਹੀ ਮੈਂ ਏਦਾਂ ਕੰਜੂਸ ਜੀਆਂ, ਪਤਾ ਨਹੀਂ ਕਿੱਦਾਂ ਦੀਆਂ ਹੀ ਆ ਦੋਵੇਂ ਨੌ ਸੱਸ। ਤੇ ਇਹ ਝਾੜੂ ਮਾਰਿਆ ਭੱਜ ਕੇ ਜਾ ਕੇ। ਤੇ ਦੱਸ ਤੁਸੀਂ ਪਹਿਲਾਂ ਕਿਤੇ ਪੁੱਛ ਲਓ ਕੋਈ ਖਾਣ ਪੀਣ ਦਾ ਕਿਸੇ ਨੂੰ, ਕੋਈ ਚਾਹ ਪਾਣੀ ਹੈਂ। ਆਪਣੇ ਵੇਖ ਕਿੱਦਾਂ ਨਿਆਣਿਆਂ ਨੂੰ ਕਿੰਨੇ ਪਟਾਕੇ ਲਿਆ ਕੇ ਦਿੱਤੇ ਈ ਉਹ ਹੈਂ। ਦੱਸ ਮੈਨੂੰ ਕੀ ਦਿੱਤਾ ਇੱਕ ਸੌ ਰੁਪਈਆ ਦੱਸ। ਮੈਂ ਇਹ ਨਹੀਂ ਕਿਹਾ ਵੀ ਚੱਲ ਚਾਰ ਪੈਸੇ ਦੇ ਦਿੰਦੇ ਆ ਤੇ ਤੇਰੇ ਵੀ ਨਿਆਣੇ ਪਟਾਕੇ ਲੈ ਲੈਣਗੇ ਹੈਂ। ਆਪਣਾ ਵੇਖ ਕਿੱਦਾਂ ਕੋਠਾ ਭਰਿਆ ਈ, ਕਿੱਡੇ ਕਿੱਡੇ ਵੱਡੇ ਆ ਵੇ ਹੈਂ। ਆਵੇ ਇਹ ਆ ਕੀ ਆਹ ਵੱਡੇ ਵੱਡੇ ਨਾਰ ਹੀ ਜਿਹੜੇ ਚੱਲਦੇ ਸੀ ਹਨਾ। ਆਹੋ ਆਹੋ ਹੀ ਜਿਹੜੇ ਨਿਆਣੇ ਕਹਿਣ ਡੇ ਸੀ ਤੇ ਇਹ ਤੇ ਡੇਢ ਡੇਢ ਸੌ ਦਾ ਇੱਕ ਆਉਂਦਾ ਤੇ ਸੌ ਰੁਪਇਆ ਦਿੱਤਾ ਸੀ ਮੈਨੂੰ ਤੇ ਮੈਂ ਕਿੱਥੋਂ ਚਲਾ ਲੈਣੀ ਦੱਸ ਇਹੋ ਜਿਹੇ ਪਟਾਕੇ। ਤੇ ਦੱਸ ਪੰਜ ਸੌ ਰੁਪਏ ਤੇ ਤੁਸੀਂ ਦੇ ਦਿਓ, ਚੱਲ ਮੇਰੇ ਨਿਆਣੇ ਵਿਚਾਰੇ ਰੀਝਾਂ ਪੂਰੀਆਂ ਕਰ ਲੈਂਦੇ ਆ। ਇਹਨੂੰ ਜਿਹਨੂੰ ਆਲੂ ਬੰਬ ਕਹਿੰਦੇ ਸੀ, ਪਤਾ ਨੀ ਕੀ ਕਹਿੰਦੇ ਇਹਨੂੰ, ਕੁਛ ਨਿਆਣੇ ਕਹਿਣ ਡਏ ਸੀ ਕੱਲ। ਚੱਲ ਕੋਈ ਨੀ, ਕਰਦੇ ਮਣਾ ਇਕੱਠਾ।
ਏਦਾਂ ਹੀ ਆ ਸਾਡੇ ਗਰੀਬਾਂ ਦੇ ਵਿਚਾਰਿਆਂ ਦੀ ਇਹੋ ਹੀ ਦੀਵਾਲੀ ਹੁੰਦੀ ਆ, ਨਾ ਸਾਨੂੰ ਕੋਈ ਛੁੱਟੀ ਨਾ ਸਾਨੂੰ ਕੋਈ ਕੁਛ। ਤੇ ਇਹ ਨੀ ਆ ਵੀ ਕਿਤੇ ਆਪਾਂ ਕਰ ਲਈਏ, ਉਹ ਦੀਵੇ ਹੀ ਚੁੱਕ ਲਈਏ ਆਪਣੇ, ਉਹ ਵੀ ਦੀਵੇ ਚੁੱਕ ਲਿਆ। ਜਗਾਏ ਤੁਸੀਂ ਆ ਤੇ ਚੁੱਕਣੇ ਮੈਂ ਵਾਂ ਦੱਸ, ਬੰਦਾ ਚੁੱਕ ਲੈਂਦਾ ਵਾ। ਆਵੇ ਆਵੇ ਮੋਮਬੱਤੀਆਂ ਵੀ ਲਾਈਆਂ ਈ ਇਹਨਾਂ, ਸਾਰਾ ਕੁਝ ਕੀਤਾ ਈ ਉਹਨਾਂ। ਹੱਡੀਆਂ ਕਿਤੇ ਕੰਜੂਸ ਹੀ ਜਿਹਦਾ ਕੋਈ ਹਿਸਾਬ ਹੀ ਨਹੀਂ ਆ, ਤੇ ਆਪਣੀ ਵਾਰੀ ਨਹੀਂ ਇਹਨਾਂ ਦੀ ਕੋਈ ਕੰਜੂਸੀ। ਹਾਂ। ਦੱਸ ਇਹ ਵੀ ਕਹਿੰਦੀ ਆ ਵੀ ਇਹ ਵੀ ਕੰਮ ਵਾਲੀ, ਦੱਸ ਤੁਸੀਂ ਦੋਨੋਂ ਸੱਸ ਐਡੇ ਐਡੀਆਂ ਅੰਤਰੀਆਂ ਫਿੱਟੀਆਂ ਜੇ, ਤੁਹਾਨੂੰ ਕੀ ਹੋਇਆ, ਤੁਸੀਂ ਨੀ ਇੰਨਾ ਕੁ ਕੰਮ ਕਰ ਸਕਦੀਆਂ? ਦੀਵੇ ਵੀ ਤੁਸੀਂ ਚੁੱਕ ਆਇਓ ਜੀ। ਚਲ ਨਖਰੇ ਝੱਲਣੇ ਪੈਣੇ ਇਹਨਾਂ ਦੇ, ਕੀ ਕਰਨਾ, ਜਦੋਂ ਇਹਨਾਂ ਦੇ ਘਰ ਕੰਮ ਕਰਨਾ ਤੇ ਫਿਰ ਨਖਰੇ ਝੱਲਣੇ ਪੈਣੇ। ਵਿੱਚੇ ਮੋਮਬੱਤੀਆਂ ਜਗਾਈਆਂ, ਵਿੱਚੇ ਦੀਵੇ ਆ, ਪਟਾਕੇ ਵੀ ਵੇਖਦੇ ਤੱਕ ਪਏ ਹੀ, ਇਕੱਠੇ ਕਰ ਦਿੰਦੀ ਆ ਵੀ ਮੁੜ ਕੇ ਫੇਰ ਇਹਨਾਂ ਕਹਿਣਾ ਇਕੱਠੇ ਨੀ ਕੀਤੇ। ਆ ਕਿੱਡਾ ਸੋਹਣਾ ਬੂਟਾ ਵਾ ਇਹਨਾਂ ਦਾ, ਪਤਾ ਨੀ ਕਾਹਦਾ ਹੀ ਆ, ਮੈਨੂੰ ਲੱਗਦਾ ਔਲਿਆਂ ਔਲਿਆਂ ਦਾ ਹੀ ਆ, ਉਹ ਔਲਾ ਲੱਗਾ ਹੀ ਲੱਗਦਾ ਆ। ਜਿੰਨੇ ਮਰਜ਼ੀ ਲੱਗਦੇ ਨੇ, ਇਹਨਾਂ ਦੇ ਕਿਹੜਾ ਦਿਲ ਹੈਗੇ ਦੇਣ ਨੂੰ ਕਿਸੇ ਨੂੰ, ਖਰਾਬ ਭਾਵੇਂ ਹੋ ਜਾਣ, ਦੇਣੀ ਥੋੜਾ ਚੀਜ਼ ਇਹਨਾਂ ਕਿਸੇ ਨੂੰ। ਚੱਲ ਕੋਈ ਨੀ, ਕੋਠੀ ਕੋਠੀ ਆ ਪਰ ਦਿਲ ਦੁਲ ਨੀ ਹੈਗੇ। ਪਤਾ ਨੀ ਕੋਠੀ ਕਿੱਦਾਂ ਪਾਲੀ, ਮੈਨੂੰ ਤਾਂ ਲੱਗਦਾ ਵੀ ਮਿਸਤਰੀਆਂ ਦੇ ਪੈਸੇ ਵੀ ਨੀ ਦਿੱਤੇ ਹੋਣੇ ਪੱਕਾ, ਇਹ ਵੀ ਇਹਨਾਂ ਦਾ ਖੂਨ ਚੂਸ ਕੇ ਲਾਇਆ ਹੋਣਾ ਉੱਤੇ ਇਹਨਾਂ ਨੇ, ਉਹਨਾਂ ਨੇ ਦਿਹਾੜੀਆਂ ਮਾਰ ਮਾਰ ਲਾਈਆਂ ਹੋਣੀਆਂ ਵਿਚਾਰਿਆਂ ਦੀਆਂ। ਚੱਲ ਕਰਨਾ ਕਰ ਆ ਤੂੰ ਆਪਣਾ ਕੰਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਸੀਂ ਸਾਰੇ ਠੀਕ ਠਾਕ ਹਾਂ ਜੀ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ।
ਅੱਜ ਨਾ ਅਸੀਂ ਬਹੁਤ ਦਿਨਾਂ ਬਾਅਦ ਫਿਰ ਸੋਚਿਆ ਕਿ ਨਹੀਂ ਅਸੀਂ ਵੀਡੀਓ ਤੋਂ ਬਾਅਦ ਵਿੱਚ ਕੁਛ ਮੈਸੇਜ, ਚਲੋ ਮੀਨਸ ਵੈਸੇ ਵੀਡੀਓ ਵਿੱਚ ਮੈਸੇਜ ਛੱਡ ਦਿੰਦੇ ਆ, ਪਰ ਫਿਰ ਵੀ ਅਸੀਂ ਆਪਣਾ ਇੱਦਾਂ ਕੁਛ ਵੀ ਬੋਲ ਕੇ ਨਹੀਂ ਦੱਸ ਰਹੇ ਕਿਉਂਕਿ ਸਾਡੇ ਕੋਲ ਥੋੜ੍ਹੀ ਟਾਈਮ ਦੀ ਸ਼ੋਰਟੇਜ ਆ ਰਹੀ ਆ, ਕਿਉਂਕਿ ਥੋੜ੍ਹੀ ਬਿਜ਼ੀ ਚੱਲ ਲਿਆ ਸਰਕਲ ਕਾਫੀ, ਇਸ ਕਰਕੇ ਸਾਡਾ ਟਾਈਮ ਨਹੀਂ ਲੱਗਦਾ ਤੇ ਫਿਰ ਜਲਦੀ ਜਲਦੀ ਜਿਹੜੀ ਵੀਡੀਓ ਬਣਾਈ ਦੀ ਉਹ ਪਾ ਦਈਦੀ ਆ। ਤੇ ਬਾਕੀ ਜੀ ਇਹ ਛੋਟੀ ਜਿਹੀ ਵੀਡੀਓ ਇੱਕ ਬਣਾਈ ਆ ਇੱਕ ਗਰੀਬ ਤੇ ਹਨਾ ਵੀ ਸਹੀ ਗੱਲ ਆ, ਦੇਖੋ ਇੱਕ ਗਰੀਬ ਦੀ ਦੀਵਾਲੀ ਜਿਹੜੀ ਆ ਉਹ ਇੱਦਾਂ ਹੀ ਹੁੰਦੀ ਆ। ਇੱਕ ਗਰੀਬ ਨੂੰ ਆਸਾਂ ਸਾਡੇ ਘਰਾਂ ਤੇ ਹੀ ਹੁੰਦੀਆਂ ਆ ਕਿ ਚਲੋ ਅੱਜ ਮੈਂ ਇੱਧਰ ਕੰਮ ਕਰਨ ਡਿਆ ਤੇ ਮੇਰੇ ਤੋਂ ਪੈਸੇ ਲੈਣੇ ਆ ਤੇ ਮੈਂ ਵਧੀਆ ਤਰ੍ਹਾਂ ਆਪਣਾ ਕੋਈ ਵੀ ਦਿਨ ਤਿਉਹਾਰ ਜਿਹੜਾ ਸੈਲੀਬ੍ਰੇਟ ਕਰ ਸਕਦਾ ਆ। ਪਰ ਕੁਛ ਲੋਕ ਸਾਡੇ ਵਰਗੇ ਹੁੰਦੇ ਆ ਕਿ ਜਿਹੜੇ ਆਪਾਂ ਦਿਨ ਤਿਉਹਾਰ ਵੀ ਆਪਣੇ ਕੰਮ ਵਾਲੇ ਜਾਂ ਆਪਣੇ ਮਜ਼ਦੂਰਾਂ ਨੂੰ ਨਹੀਂ ਦਿੰਦੇ ਗੇ, ਕਹਿੰਦੇ ਬਾਅਦ ਵਿੱਚ ਲੈ ਜਾਓ। ਪਰ ਵੇਖੋ ਸਾਡੇ ਵਰਗੇ ਬੱਚੇ ਹੀ ਉਹਨਾਂ ਘਰਾਂ ਵਿੱਚ ਹੁੰਦੇ ਆ। ਪਰ ਜਿੱਦਾਂ ਵੀ ਆ ਇੱਦਾਂ ਕਰਕੇ ਕਿ ਥੋੜ੍ਹਾ ਜਦੋਂ ਸਾਨੂੰ ਪਤਾ ਆ ਕਿ ਇਹ ਘਰ ਸਾਡੇ ਲੱਗੇ ਆ ਤੇ ਅਸੀਂ ਇਹਨਾਂ ਨੂੰ ਕੁਛ ਨਾ ਕੁਛ ਕਰਨਾ ਆ, ਕਿਉਂਕਿ ਇਹਨਾਂ ਦੇ ਬੱਚਿਆਂ ਦਾ ਵੀ ਖਿਆਲ ਰੱਖਣਾ ਆ, ਤੇ ਇਸ ਕਰਕੇ ਦਿਨ ਤਿਉਹਾਰ ਤੇ ਇਹਨਾਂ ਜਿਹੜੇ ਲੋਕਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ, ਕਿਉਂਕਿ ਦਿਲ ਤਾਂ ਹਰ ਵਿੱਚ ਇੱਕੋ ਜਿਹੇ ਪਾਏ ਗਏ ਆ ਨਾ। ਇਹ ਗਰੀਬੀ ਅਮੀਰੀ ਤਾਂ ਤੁਹਾਨੂੰ ਪਤਾ ਇੱਥੇ ਚੱਲਦੀ ਰਹਿਣੀ, ਇੱਦਾਂ ਹੀ ਚੱਲਦਾ ਰਹਿੰਦਾ ਸਰਕਲ। ਹੋਰ ਵੇਖੋ ਜੀ ਇਹ ਸਟੋਰੀ ਇੱਕ ਬੜਾ ਵਧੀਆ ਮੈਸੇਜ ਦਿੰਦੀ ਆ। ਬਾਕੀ ਜੇ ਤੁਹਾਨੂੰ ਇਹ ਸਟੋਰੀ ਸਾਡੀ ਵਧੀਆ ਲੱਗਦੀ ਆ ਤੇ ਤੁਸੀਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਸਟੋਰੀਆਂ ਕਿੱਦਾਂ ਦੀਆਂ ਲੱਗਦੀਆਂ ਆ। ਬਾਕੀ ਸਾਡਾ ਚੈਨਲ Riar Malhi ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਸ਼ੇਅਰ ਕਰੋ ਤੇ ਬਾਕੀ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਤੁਹਾਡਾ ਜੀ।
ਧੰਨਵਾਦ।